ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅਸੀਂ ਠੀਕ ਠਾਕ ਹਾਂ ਜੀ, ਉਮੀਦ ਕਰਦੇ ਸਾਰੇ ਠੀਕ ਠਾਕ ਵਧੀਆ ਹੋਣਗੇ ਤੇ ਪਰਮਾਤਮਾ ਸਭ ਨੂੰ ਵਧੀਆ ਰੱਖੇ, ਤੰਦਰੁਸਤ ਰੱਖੇ ਜੀ। ਤੇ ਅੱਜ ਦਾ ਬਲੌਗ ਸਟਾਰਟ ਹੋ ਚੁੱਕਿਆ। ਸਾਡੀ ਰਿਕੁਐਸਟ ਹੈ ਵੀ ਪੂਰਾ ਬਲੌਗ ਦੇਖਿਆ ਕਰੋ, ਸਾਰੇ ਜਣੇ ਬਲੌਗ ਦੇਖਿਆ ਕਰੋ। ਜਦੋਂ ਦੇਖਦੇ ਹੁੰਦੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤਕਰੀਬਨ ਆਪਾਂ ਹੁਣ ਡੇਲੀ ਬਲੌਗ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ ਨਵੇਂ ਨਵੇਂ ਬਲੌਗ। ਤੇ ਅੱਜ ਐਤਵਾਰ, ਅੱਜ ਹੈਗਾ ਐਤਵਾਰ ਤੇ ਅੱਜ ਬਣਨਗੇ ਪਰੌਂਠੇ ਆਲੂ ਵਾਲੇ। ਅੱਜ ਆਲੂ ਵਾਲੇ ਪਰੌਂਠੇ ਬਣਨਗੇ। ਤੇ ਅੱਜ ਸਾਡਾ ਜਾਣੀ ਕਿ ਸੋਢਲ ਦਾ ਮੇਲਾ ਚੱਲਦਾ ਪਿਆ। ਸਾਡਾ ਇਰਾਦਾ ਸੀਗਾ ਸੋਢਲ ਦੇ ਮੇਲੇ ਜਾਣ ਤੇ, ਪਰ ਬਾਰਿਸ਼ ਸ਼ੁਰੂ ਹੋ ਗਈ ਆ। ਤੇ ਸ਼ਾਮਾਂ ਤੱਕ ਜੇ ਬਾਰਿਸ਼ ਹਟ ਗਈ ਤਾਂ ਆਪਾਂ ਜ਼ਰੂਰ ਮੇਲਾ ਦੇਖਣ ਜਾਵਾਂਗੇ। ਸ਼ਾਇਦ ਜੋਤੀ ਚੌਂਕ ਜਾਈਏ, ਸੰਡੇ ਆ। ਦੇਖਦੇ ਆਪਾਂ ਕਿੱਧਰ ਚੱਲਦੇ ਆ। ਪਹਿਲਾਂ ਪੇਟ ਪੂਜਾ ਕਰੀਏ ਆਪਾਂ। ਅੱਜ ਅਸੀਂ ਬਣਾਉਣ ਲੱਗੇ ਸਮੋਸੇ ਤੇ ਮਟਰੀ। ਇੱਧਰ ਆਟਾ ਮੈਦਾ ਗੁੰਨ੍ਹਣ ਲੱਗੀ ਮੈਂ ਹਾਂ। ਇਹਦੇ 'ਚ ਅਸੀਂ ਜਵੈਣ ਪਾਈ ਆ, ਜੀਰਾ ਪਾਇਆ, ਥੋੜ੍ਹਾ ਜਿਹਾ ਰਿਫਾਇੰਡ ਪਾਇਆ। ਇਹਨੂੰ ਟਾਈਟ ਜਿਹਾ ਲੋ ਬਣਾ ਲੈਣਾ ਆਪਾਂ। ਆਟਾ ਗੁੰਨ ਲੈਣਾ ਸਖਤ ਜਿਹਾ, ਨਾ ਬਹੁਤਾ ਸਖਤ ਹੋਵੇ, ਨਾ ਬਹੁਤਾ ਨਰਮ ਹੋਵੇ, ਠੀਕ ਠੀਕ। ਤੇ ਇੱਧਰ ਆਲੂਆਂ ਦੀ ਫੀਲਿੰਗ ਬਣਨ ਲੱਗੀ ਹੈ, ਦੇਖੋ ਬਣਾਉਣ ਲੱਗੇ ਆਲੂਆਂ ਦੀ। ਆਲੂ ਪਹਿਲਾਂ ਫੁਲਕਣੇ ਆਪਾਂ ਜੀ, ਸਾਰੇ ਆਲੂ ਭੁੰਨਣੇ ਆ, ਭੁੰਨ ਕੇ ਫਿਰ ਆਪਾਂ ਸਮੋਸੇ ਵਿੱਚ ਭਰਨੇ ਆ। ਜਦੋਂ ਇਹ ਗਰਮ ਹੋ ਗਏ ਨਾ, ਵਿੱਚ ਮਾੜੀ ਜਿਹੀ ਹਲਦੀ ਪਾਉਣੀ ਆ, ਇਹਦੇ ਵਿੱਚ ਲੂਣ ਮਿਰਚ ਪਾਈ ਆ। ਆਟਾ ਤਿਆਰ ਕਰ ਲਈਏ ਆਪਾਂ। ਬਸ ਪਾਣੀ ਬਹੁਤਾ ਨਹੀਂ ਪਾਣੀ ਲਾਉਣਾ ਹੈਗਾ, ਹਾਰਡ ਜਿਹਾ ਬਣਾਉਣਾ ਹੈ। ਸਵੇਰੇ ਮੀਂਹ ਪੈਂਦਾ ਸੀਗਾ, ਹੁਣ ਪਰ ਧੁੱਪ ਨਿਕਲੀ ਆਈ ਹੈ। ਸਵੇਰੇ ਤਾਂ ਮੀਂਹ ਪੈ ਕੇ ਧੁੱਪ ਆ ਜਾਂਦੀ, ਫਿਰ ਮੀਂਹ ਆ ਜਾਂਦਾ ਹੈ। ਅਸੀਂ ਪਹਿਲੀ ਵਾਰ ਟਰਾਈ ਕਰਨ ਲੱਗੇ ਹਾਂ ਸਮੋਸੇ ਜੀ, ਬਾਕੀ ਦੇਖੋ ਕਿੱਦਾਂ ਦੇ ਬਣਦੇ ਆ। ਇਹਨੂੰ ਗੁੰਨ ਕੇ 10 ਮਿੰਟ ਇਹਨੂੰ ਬਸ ਰੈਸਟ ਤੇ ਆਪਾਂ ਛੱਡਣਾ ਤੇ ਆਪੇ ਇਹ ਹੋ ਜਾਣਾ ਫਿਰ। ਬਹੁਤਾ ਪਤਲਾ ਨਹੀਂ ਕਰਨਾ, ਹਾਰਡ ਹੀ ਰੱਖਣਾ ਇਹਨੂੰ।
ਚਲੋ। ਬਾਕੀ ਇਹਦਾ ਰੈਸਪੀ ਆਪਾਂ ਛੱਡਣਾ। ਜਿਹੜੀ ਇਹਦੇ ਨਾਲ ਕਣੀ ਭਿੱਜ ਜਾਵੇ। ਇਹਨਾਂ ਆਲੂ ਆਪਣੇ, ਆਲੂ ਇਹ ਨਾ ਪਾਣੀ ਵਾਲੇ ਆ ਇਹ। ਥੋੜ੍ਹੀ ਮਾੜੀ ਜਿਹੀ ਬਸ ਹਲਦੀ ਪਾਉਣੀ ਆ। ਚਮਚੇ ਸਾਰੇ ਬਾਹਰ ਕੱਢ ਕੇ ਰੱਖੇ ਇਹਨਾਂ ਦੇ। ਪਹਿਲੇ ਟਾਈਮ ਲੱਗੇ ਜੀ ਬਣਾਉਣਾ ਸੀ, ਪਹਿਲੀ ਵਾਰੀ। ਵਿੱਚ ਨਮਕ ਪਾ ਲੈਣਾ ਮਾੜਾ ਜਿਹਾ, ਜਿੰਨਾ ਕੁ ਤੁਸੀਂ ਖਾਂਦੇ ਆ। ਵਧੀਆ ਜਿਹੀ ਫੀਲਿੰਗ ਬਣਾਉਣੀ। ਅਸਲ ਵਿੱਚ ਪਿਆਜ਼ ਨਹੀਂ ਪਾਉਣੇ ਕਿਉਂ ਬਰਸਾਤ ਹੈਗੀ ਆ, ਕੱਚੇ ਪਿਆਜ਼ ਨਾਲ ਫਿਰ ਗਲਾ ਖਰਾਬ ਹੁੰਦਾ ਆ। ਇਹਨੂੰ ਸਿਰਫ ਹਰੀ ਮਿਰਚ, ਲੂਣ ਹੈ ਤੇ ਜੀਰਾ ਆ ਤੇ ਲੂਣ ਆ। ਤੇ ਥੋੜ੍ਹੀ ਜਿਹੀ ਜਵੈਣ ਆਪਾਂ ਪਾ ਲੈਣੀ ਮਾੜੀ ਜਿਹੀ। ਜਵੈਣ ਅਸੀਂ ਵਿੱਚ ਆਟੇ ਦੇ ਹੀ ਪਾਈ ਆ, ਮੈਦੇ ਦੇ ਵਿੱਚ ਵੀ ਗੁੰਨੀ ਆ ਜਵੈਣ ਪਾ ਕੇ। ਥੋੜ੍ਹੀ ਜਿਹੀ ਇਹ 'ਚ ਪਾ ਲੈਣਾ ਆਪਾਂ ਟੇਸਟ ਵਾਸਤੇ। ਡਰਾਈ ਦਿੰਦੀ ਅਗਲੇ ਨੂੰ, ਡਰਾਈ ਦਿੰਦੀ ਇਹ ਭੌਂਕ ਕੇ। ਕੋਨੇ ਆਟਾ ਸਾਡਾ ਬਣ ਗਿਆ, ਹੁਣ ਲੱਗੇ ਸਮੋਸੇ ਅਸੀਂ ਕਰਨ। ਤੇਲ ਗਰਮ ਸਾਡਾ ਹੁੰਦਾ ਹੈ। ਪਹਿਲਾਂ ਸਮੋਸੇ ਬਣਾਉਣੇ, ਮਟਰੀ ਫਿਰ ਬਾਅਦ ਚ ਬਣਾਉਣੀ ਹੈ।
ਤੇਲ ਸਾਡਾ ਗਰਮ ਹੋ ਗਿਆ, ਤਕਰੀਬਨ ਹੋ ਹੀ ਗਿਆ। ਵੱਡੇ ਵੱਡੇ ਨਹੀਂ ਬਣਾਉਣੇ, ਛੋਟੇ ਛੋਟੇ ਬਣਾਉਣੇ ਤੇ ਸਾਡੀ ਟਰਾਈ ਹੈ ਪਹਿਲੀ ਵਾਰੀ ਇਹ। ਇੱਕ ਰੋਟੀ ਦੋ ਬਣਾ ਲਾਂਗੇ ਆਪਾਂ। ਕਿਨਾਰੇ ਤੇ ਪਾਣੀ ਲਾ ਲੈਣਾ, ਇਹ ਕਿਨਾਰੇ ਨਾ ਖੁੱਲਣ। ਕਿਨਾਰੇ ਚੰਗੀ ਤਰ੍ਹਾਂ ਬੰਦ ਕਰ ਦੇਣੇ ਨੇ। ਇਹਨੂੰ ਭਰ ਲੈਣੀ ਫੀਲਿੰਗ ਆਪਾਂ। ਛੋਟੇ ਛੋਟੇ ਬਣਾਉਣੇ ਆ, ਸਮੋਸਿਆਂ ਬਣਾਉਣੀਆਂ ਜੀ ਅਸੀਂ। ਮੂੰਹ ਆਪਾਂ ਕਿਨਾਰੇ ਬੰਦ ਕਰ ਦੇਣੇ ਆ ਪਾਣੀ ਲਾ ਕੇ। ਤੇਲ ਜ਼ਿਆਦਾ ਗਰਮ ਹੋਇਆ ਸਾਡਾ। ਆਹ ਦੇਖੋ ਜੀ। ਹੁਣ ਪਹਿਲਾਂ ਬੰਦ ਕਰਨੀ ਆਪਾਂ ਪਾਣੀ ਲਾ ਕੇ। ਫਿਰ ਕਿਨਾਰੇ ਤਾਂ ਖੋਲ੍ਹਦੇ ਨਹੀਂ ਹੈਗੇ। ਚੰਗੀ ਤਰ੍ਹਾਂ ਵਿੱਚ ਫੀਲਿੰਗ ਭਰ ਦੇਣੀ ਆਪਾਂ। ਇਹ ਸਾਡੇ ਆਲੂ ਨਾ ਪਾਣੀ ਵਾਲੇ, ਪਾਣੀ ਛੱਡਦੇ ਆਲੂ ਇਹ। ਇਹਨੂੰ ਮੂੰਹ ਬੰਦ ਕਰ ਦੇਣਾ ਆਪਾਂ ਪਾਣੀ ਲਾ ਕੇ। ਵਾਹਿਗੁਰੂ ਸਤਿਨਾਮ। ਤੇਲ ਜ਼ਿਆਦਾ ਤਾਂ ਨਹੀਂ ਗਰਮ ਹੈਗਾ। ਵਾਹਿਗੁਰੂ। ਜਦੋਂ ਆਪਾਂ ਇਹਨੂੰ ਤਲਣਾ ਨਾ, ਫਲੇਮ ਲੋ ਰੱਖਣਾ। ਜ਼ਿਆਦਾ ਹੋਇਆ ਆ, ਤੇਲ ਗਰਮ ਜ਼ਿਆਦਾ ਆ। ਹੁਣ ਬਿਲਕੁਲ ਲੋ ਹਾਈ ਕੀਤਾ ਫਲੇਮ।
ਦੇਖੋ, ਅੱਜ ਸਲਵਾ ਰੋਲ ਹੈ ਪੰਕ ਪਲੇਟ ਤੇ। ਕਿੱਥੇ ਗਿਆ ਪੰਕ? ਆਪਣੇ ਮਨ ਉਰੇ। ਉੱਪਰ ਕਰ ਦੇ। ਮੈਂ ਛੋਟੇ ਛੋਟੇ ਕਰਕੇ ਨਾ ਫਿਰ ਜਲਦੀ ਬਣ ਜਾਂਦੇ ਆ। ਜੇ ਵੱਡਾ ਬਣਾਵਾਂਗੇ, ਉਹਨੂੰ ਟਾਈਮ ਲੱਗੂਗਾ। ਮੇਰੇ ਕੋਲ ਹਾਰਡ ਆ, ਜਿੱਦਾਂ ਹੁੰਦੀ ਹੈ। ਹੁਣ ਪਹਿਲਾਂ ਬਣਾ ਲਈਏ। ਜਿਹੜੀ ਨਾ ਇਹ ਮਤਲਬ ਇਹ ਦੂਜੀ ਆਪਣੀ ਰੋਟੀ ਹੈ, ਥੋੜ੍ਹੀ ਮੋਟੀ ਨਹੀਂ ਰੱਖਣੀ, ਪਤਲੀ ਰੱਖਣੀ ਹੈ। ਹੁਣ ਆਪਾਂ ਛੋਟੇ ਬਣਾਉਣੇ ਥੋੜ੍ਹੇ ਜਿਹੇ, ਫਿਰ ਵੱਡੇ ਬਣਾਵਾਂਗੇ। ਇੱਕ ਦੋ ਵੱਡੇ ਬਣਾਵਾਂਗੇ ਆਪਾਂ। ਮੈਂ ਛੋਟੇ ਬਣਾ ਲਈਏ ਦੋ। ਹੱਥ ਨਾਲ ਕਿਤੇ ਮੈਂ ਭਰੀ ਜਾਂਦੀ ਹਾਂ। ਪੇਂਡੂ ਹੈਗੇ, ਪੇਂਡੂ ਤਰੀਕੇ ਨਾਲ ਬਣਾਉਣੇ ਆ। ਇੱਥੇ ਸਾਗਰ ਤੇ ਪੰਕ ਦੀ ਮਸਤੀ ਚੱਲਦੀ ਆ ਤੇ ਉਹਨੂੰ ਛੇੜਨ ਆਇਆ ਪੰਕਜ ਸਾਗਰ। ਪੰਕ ਦਮਾਲਾ ਪਾਉਂਦਾ ਆ ਤੇ ਉਹਨੂੰ ਹੁਣ ਛੇੜਨ ਆਇਆ ਉਹਨੂੰ। ਇਹਨਾਂ ਦੀ ਦੋਨਾਂ ਦੀ ਗਿੱਟ ਮਿੱਟ ਚੱਲਦੀ ਰਹਿੰਦੀ ਹੈ। ਉਹ ਬਈ ਉਹਨੇ ਉਹਨੂੰ ਛੇੜੀ ਜਾਣਾ, ਉਹਨੇ ਉਹਨੂੰ ਖਿਝੀ ਜਾਣਾ ਆ ਪੰਕ ਨੇ। ਹੁਣ ਇੱਧਰ ਮੇਰਾ ਵੀਡੀਓ ਬਣਾਉਂਦਾ ਬਣਾਉਂਦਾ ਉਹਨਾਂ ਹੁਣ ਆਇਆ ਟਿਚਰਾ ਕਰਨ। ਓਏ, ਇੱਦਾਂ ਦੇ ਇਹਦਾ ਕੰਮ ਹੈ ਦੋਨਾਂ ਜਣਿਆਂ ਦੇ।
ਤੇਰੀ ਉਹ ਬਣਾਉਂਗੇ।
ਠੀਕ ਹੈ ਨਾ? ਆੜੇ ਚੈੱਕ ਕਰਕੇ ਦੇਖੋ, ਦੱਸੋ ਕਿੱਦਾਂ ਦੇ। ਹੁਣ ਪਾਪਾ ਨੇ ਚੈੱਕ ਕਰਨ ਲੱਗੇ। ਚਲੋ, ਛੋਟੇ ਛੋਟੇ ਬਣਾਏ ਮੈਂ, ਹੁਣ ਵੱਡੇ ਬਣਾਉਣੇ ਥੋੜ੍ਹੇ ਜਿਹੇ। ਬੱਤੀ ਜਲ ਗਈ ਹੈ ਨਾ?
ਤੇਰੀ ਬਣਾਈ ਜਾਂਦਾ ਪਾਪਾ ਵਿੱਚ। ਓ, ਤੇਰੀ ਬਣਾਈ ਜਾਂਦਾ ਇਹ। ਓਏ, ਪਾਪੇ ਦੀ ਨਾ ਬਣਾ ਓਏ।
ਉਹ ਖਾਂਦੇ ਟੇਸਟ ਕਰਕੇ ਦੱਸਣਾ ਉਹਨੇ ਕਿੱਦਾਂ ਦੇ ਬਣੇ ਆ। ਵਧੀਆ ਨੇ?
ਠੀਕ।
ਉਹਦਾ ਟੇਸਟ ਹੈ ਨਾ? ਜਿੱਦਾਂ ਹੁੰਦਾ ਸਮੋਸਿਆਂ ਦਾ। ਹੈਂ?
ਠੀਕ ਹੈ।
ਅਸੀਂ ਪਾਸ ਹੋ ਗਏ ਆ ਜੀ ਸਮੋਸਿਆਂ ਦੇ। ਤੂੰ ਵੀ ਖਾ ਕੇ ਚੱਲਣਾ ਹੁਣ ਪੰਕਾ।
ਉਹਦੇ ਨੂੰ ਨਾ ਇਹ ਥੋੜੇ ਦੱਬ ਕੇ ਤੇ
ਹੁਣ ਦੋ ਆਪਣਾ ਸਿਰ
ਬਣਾ ਕੇ ਜਿੱਦਾਂ ਇਹ ਆਲੂ ਭਰ ਗਏ ਨਾ, ਉਸ ਨੂੰ ਇਹਦਾ ਦਬਾਉਣਾ ਥੋੜਾ ਚੌੜਾ ਕਰ।
ਤੇ ਸਾਡੇ 16 ਰੁਪਏ ਦਾ ਇੱਕ ਸਮੋਸਾ ਆ ਸਾਡੇ ਇੱਥੇ ਪਿੰਡ, ਹਲਵਾਈ ਦੀ ਦੁਕਾਨ ਹੈ ਇੱਥੇ। ਸਮੋਸੇ ਵਿੱਚ ਫਿਲਿੰਗ ਬਿਲਕੁਲ ਘੱਟ ਭਰੀ ਹੁੰਦੀ ਆ, ਉੱਪਰ ਜਿਹੜੀ ਤਹਿ ਮੋਟੀ ਹੁੰਦੀ ਆ, ਉਹ ਵਿੱਚੋਂ ਕੱਖ ਨਹੀਂ ਨਿਕਲਦਾ। ਤੇ ਦਿੰਦੇ 16 ਰੁਪਏ ਦਾ ਹੈ। ਆਪਾਂ ਪਾਸ ਹੋ ਗਏ ਆ। ਜਦੋਂ ਕੋਈ ਦਿਲ ਕੀਤਾ ਖਾਣ ਨੂੰ, ਹੁਣ ਅਸੀਂ ਆਪ ਬਣਾ ਲਿਆ ਕਰਨੇ ਘਰ। ਮੇਰੇ ਪਾਪਾ ਨੇ ਖਾ ਕੇ ਦੇਖਿਆ, ਕਹਿੰਦੇ ਬਹੁਤ ਟੇਸਟੀ ਬਣੇ ਆ, ਬਿਲਕੁਲ ਉੱਦਾਂ ਦੇ ਹੀ ਆ ਬਜ਼ਾਰੋਂ। ਹੁਣ ਆਪਾਂ ਇਹਦੇ ਸਾਰੇ ਬਣਾ ਲੈਣੇ, ਬਣਾ ਕੇ ਫਿਰ ਆਪਾਂ ਬਣਾਵਾਂਗੇ ਮਟਰੀ। ਠੀਕ ਹੈ? ਸਾਡਾ ਬਲੌਗ ਪੂਰਾ ਦੇਖਿਆ ਕਰੋ ਜੀ, ਫੁੱਲ ਬਲੌਗ ਦੇਖਿਆ ਕਰੋ ਸਾਡਾ, ਤੇ ਉਹਨੂੰ ਲਾਈਕ ਕਮੈਂਟ ਕਰਕੇ ਦੱਸ ਦਿਆ ਕਰੋ ਤੁਹਾਨੂੰ ਬਲੌਗ ਸਾਡਾ ਕਿੱਦਾਂ ਲੱਗਾ ਆ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਨੂੰ ਜੀ। ਆਹ ਦੇਖ ਲਓ ਸਮੋਸਾ ਬਿਲਕੁਲ ਉੱਦਾਂ ਦਾ ਬਣਿਆ ਹੈ ਨਾ, ਅਸੀਂ ਰਾੜੇ ਸਮੋਸੇ ਖਾਣੇ ਆ ਤਾਂ ਆ ਜਾਓ, ਜੇ ਜਿਹੜੇ ਖਾਣੇ ਆ ਸਕਦਾ ਜੀ। ਆਹ ਦੇਖੋ ਕਿੰਨੇ ਸੋਹਣੇ ਸਮੋਸੇ ਬਣੇ। ਐਸਾ ਨਹੀਂ ਮੈਂ। ਠੀਕ ਹੈ ਜੀ।
ਇਹ ਐਂ ਇਦਾਂ ਦੱਬ ਦੇ। ਥੋੜਾ।
ਸਾਰੇ ਜਣੇ ਆ ਜਾਓ, ਸਮੋਸੇ ਖਾ ਲਓ। ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਮੋਸੇ ਕਿੱਦਾਂ ਦੇ ਬਣੇ ਆ। ਵਧੀਆ ਲੱਗੀ ਤੁਹਾਨੂੰ ਰੈਸਪੀ? ਤੇ ਫਿਰ ਆਪਾਂ ਹੁਣ ਮਟਰੀ ਜੇ ਬਣਾਉਂਦੇ ਆ ਤੁਹਾਨੂੰ ਦਿਖਾਲਦੇ ਆ। ਤੇ ਮਟਰੀ ਬਣਾਵਾਂਗੇ। ਬਣੇ ਰਹੋ ਸਾਡੇ ਬਲੌਗ ਨਾਲ ਇੱਦਾਂ ਹੀ।
ਉਹ ਕਿੱਥੇ ਗਿਆ? ਸਮੋਸਾ ਖਾ ਲੈਂਦਾ ਹੁਣ। ਮੈਂ ਡਾਲਾ ਦੇ ਕੇ ਚਲਾ ਗਿਆ ਹੁਣ। ਲਓ ਜੀ, ਸਮੋਸੇ ਆਪਣੇ ਰੈਡੀ ਆ ਤੇ ਇਸ ਤੋਂ ਬਾਅਦ ਬਣਾਵਾਂਗੇ ਆਪਾਂ ਮਟਰੀ। ਠੀਕ ਹੈ ਜੀ। ਚੱਲ।
ਆਹ ਸਾਡੇ ਬਾਬਾ ਜੀ ਪਤਾ ਨਹੀਂ ਕਿੱਥੋਂ ਆਏ ਨੇ।
ਪੰਕਜ ਆ ਗਿਆ ਹੁਣ, ਪਤਾ ਨਹੀਂ ਕਿੱਥੇ ਗਿਆ ਸੀ। ਉਹਦੀ ਵੀਡੀਓ ਬਣਾਉਂਦੇ ਤੇ ਕਹਿੰਦਾ ਮੇਰਾ ਮੂੰਹ ਨਾ ਕਰ, ਮੇਰੀ ਵੀਡੀਓ ਨਾ ਬਣਾਓ, ਮੂੰਹ ਢੱਕ ਲਿਆ ਉਹਨੇ। ਮੈਨੂੰ ਕਹਿੰਦਾ ਵੀਡੀਓ ਨਾ ਬਣਾਓ, ਮੂੰਹ ਢੱਕਿਆ ਉਹਨੇ। ਮੈਂ ਕਿਹਾ ਖਾ ਕੇ ਦੱਸ ਕਿੱਦਾਂ ਦੇ ਬਣੇ ਆ। ਬਹੁਤ ਇਹ ਸ਼ਰਾਰਤੀ ਜਿਹਾ ਹੈਗਾ ਇਹ। ਇਹਦੇ ਹੱਸ ਖੇਡ ਕੇ ਟਾਈਮ ਪਾਸ ਹੋਈ ਜਾਂਦਾ ਰਹਿੰਦਾ।
ਵੀਡੀਓ ਬਣਾ ਰਿਹਾ।
ਆਹ ਸਾਡੇ ਬਾਬਾ ਜੀ ਤੁਹਾਨੂੰ ਸਮੋਸਾ ਖਾ ਕੇ ਦੱਸਣਗੇ ਕਿੱਦਾਂ ਦਾ ਬਣਿਆ ਜੀ।
ਬਹੁਤ ਵਧੀਆ।
ਬਾਬਾ ਜੀ, ਕੋਈ ਦੱਸੋ ਜੀ।
ਬਹੁਤ ਵਧੀਆ ਸੀ।
ਅਸੀਂ ਵੀ ਇਹ ਨਾ ਮਟਰੀ ਬਣਾ ਲਈ ਸੀ, ਵੀਡੀਓ ਨਹੀਂ ਬਣਾ ਹੋਈ ਸਾਡੇ ਕੋਲ, ਤੇ ਮਟਰੀ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਸਾਡੀ ਲਾਸਟ ਵਿੱਚ ਇਹ ਰਿਕੁਐਸਟ ਹੈ ਕਿ ਸਾਰੇ ਜਣੇ ਵੀਡੀਓ ਦੇਖਿਆ ਕਰੋ, ਤੇ ਜਦੋਂ ਵੀਡੀਓ ਦੇਖਦੇ ਹੁੰਦੇ ਤੁਸੀਂ ਤੇ ਲਾਈਕ ਕਮੈਂਟ ਕਰਕੇ ਦੱਸ ਦਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਆ, ਤੇ ਅਗਲੀ ਵੀਡੀਓ ਤੁਸੀਂ ਕੀ ਦੇਖਣਾ ਚਾਹੁੰਦੇ ਹੋ, ਕਿਹੜੀ ਰੈਸਪੀ ਦੇਖਣਾ ਚਾਹੁੰਦੇ ਹੋ, ਕਿਹੜੀ, ਮਤਲਬ ਜੋ ਅਸੀਂ ਕੀ ਬਣਾਈਏ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਕਮੈਂਟ ਕਰਨਾ ਨਾ ਭੁੱਲਿਓ ਜੀ। ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ, ਸਾਨੂੰ ਦੱਸਿਓ ਸਾਡੀ ਵੀਡੀਓ ਕਿੱਦਾਂ ਦੀ ਆ, ਵਧੀਆ ਲੱਗੀ ਤੁਹਾਨੂੰ। ਤੇ ਸਾਰਿਆਂ ਨੇ ਸਾਡੀ ਸਪੋਰਟ ਕਰਿਆ ਕਰੋ ਜੀ। ਵੱਡੇ ਵੱਡੇ ਬਲੌਗਰਾਂ ਨੂੰ ਸਪੋਰਟ ਤੁਸੀਂ ਇੰਨੀ ਕਰ ਦਿੰਦੇ ਹੋ, ਸਾਨੂੰ ਵੀ ਥੋੜ੍ਹੀ ਸਪੋਰਟ ਕਰਿਆ ਕਰੋ ਜੀ। ਤੇ ਫਿਰ ਵੀ ਅਸੀਂ ਫਿਰ ਅੱਗੇ ਅੱਗੇ ਅਸੀਂ ਵਧਾਂਗੇ। ਤੇ ਹੁਣ ਮੈਂ ਤੁਹਾਨੂੰ ਮਟਰੀ ਦਿਖਾ ਦਿੰਦੀ ਹਾਂ ਜਿਹੜੀ ਅਸੀਂ ਬਣਾਈ ਆ। ਤੇ ਇਹ ਆਹ ਦੇਖੋ, ਅਸੀਂ ਮਟਰੀ ਬਣਾ ਲਈ ਹੈ ਜੀ। ਆਹ ਦੇਖੋ ਜੀ, ਜਿਹਨੇ ਖਾਣੀ ਮਟਰੀ ਆ ਜਾਓ। ਆਹ ਤਾਂ ਰੈਸਪੀ ਤੇ ਮਟਰੀ ਅਸੀਂ ਬਣਾ ਲਈ ਹੈ ਜੀ। ਸਮੋਸੇ ਵੀ ਬਣਾਏ ਸੀ ਅਸੀਂ, ਸਮੋਸੇ ਖਾ ਲਏ ਸਾਰਿਆਂ ਨੇ, ਬਹੁਤ ਵਧੀਆ, ਬਹੁਤ ਪਸੰਦ ਲੱਗੇ, ਬਹੁਤ ਸੋਹਣੇ ਬਣੇ ਸੀਗੇ। ਤੇ ਮਜ਼ਾਕ ਨਹੀਂ, ਕਸਮ ਨਾਲ ਵਧੀਆ ਬਣੇ ਸੀ ਜੀ। ਹੁਣ ਧੁੱਪ ਨਿਕਲ ਗਈ ਦੇਖੋ।
ਦੇਖੋ ਧੁੱਪ ਨਿਕਲੀ ਹੋਈ ਬਾਹਰ। ਤੇ ਅੱਜ ਸ਼ਾਇਦ ਅਸੀਂ ਸ਼ਹਿਰ ਨੂੰ ਜਾਈਏ, ਜੇ ਦਿਲ ਕੀਤਾ ਤਾਂ, ਮੌਸਮ ਸਹੀ ਹੈ ਤਾਂ। ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਅਸੀਂ, ਬਾਕੀ ਤੁਹਾਨੂੰ ਦੱਸਾਂਗੇ। ਤੇ ਲਾਸਟ ਵਿੱਚ ਸਾਡੀ ਇਹ ਰਿਕੁਐਸਟ ਹੈ ਕਿ ਵੀਡੀਓ ਨੂੰ ਲਾਈਕ ਕਮੈਂਟ ਕਰਿਆ ਕਰੋ। ਚੈਨਲ ਜੇ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਲਾਸਟ ਵਿੱਚ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।